ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਅੱਜ ਇੱਕ ਸਪੈਸ਼ਲ ਦਿਨ ਹੈ। ਅੱਜ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਹੋਰਾਂ ਦਾ ਜਨਮ ਦਿਨ ਹੈ ਔਰ ਜਨਮ ਦਿਨ ਮੌਕੇ ਅ, ਸਿਵਲ ਹਸਪੀਟਲ ਦੇ ਵਿੱਚ ਬਲੱਡ ਕੈਂਪ ਆਯੋਜਨ ਕੀਤਾ ਔਰ ਦੇਸ਼ ਦੇ ਹਰੇਕ ਸੂਬੇ ਦੇ ਵਿੱਚ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ ਜਿਹੜੇ ਕਿ ਸਮਾਜ ਸੇਵੀ ਹੈਗੇ ਨੇ। ਤੇ ਇਸੇ ਨੂੰ ਲੈ ਕੇ ਸਾਡੇ ਵਿੱਚ ਅ, ਅ, ਕ੍ਰਿਸ਼ਨਦੇਵ ਭੰਡਾਰੀ ਅ, ਨਾਲ ਹੈਗੇ ਨੇ। ਕ੍ਰਿਸ਼ਨਦੇਵ ਭੰਡਾਰੀ ਨਾਲ ਗੱਲਬਾਤ ਕਰਦੇ। ਪਹਿਲਾਂ ਤਾਂ ਅੱਜ ਬਹੁਤ ਬਹੁਤ ਮੁਬਾਰਕ, ਭਾਜਪਾ ਦੇ ਤਿੰਨ ਪੁਆਇੰਟ ਜ਼ੀਰੋ ਦੇ ਸੌ ਦਿਨ ਪੂਰੇ ਹੋਏ ਨੇ ਔਰ ਦੂਜੀ ਗੱਲ, ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਹੋਰਾਂ ਦਾ ਜਨਮ ਦਿਹਾੜਾ ਹੈਗਾ ਹੈ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਬਹੁਤ ਹੀ ਓਜਸਵੀ ਤੇਜਸਵੀ ਪ੍ਰਧਾਨ ਮੰਤਰੀ ਸਾਹਿਬ ਦਾ ਚੁਹੱਤਰਵਾਂ ਜਨਮ ਦਿਹਾੜਾ ਹੈ ਔਰ ਅੱਜ ਅਸੀਂ ਉਹਨੂੰ ਸੇਵਾ ਪਖਵਾੜੇ ਰੋਜ਼ ਮਨਾ ਰਹੇ ਹਾਂ। ਪੰਦਰਾਂ ਦਿਨ ਲਗਾਤਾਰ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਸੇਵਾ ਦੇ ਕੰਮ ਕਰਨੇ ਆ ਔਰ ਅੱਜ ਅਸੀਂ ਪਹਿਲੇ ਦਿਨ ਖੂਨਦਾਨ ਕੈਂਪ, ਅਸੀਂ ਮਹਾਦਾਨ, ਜਿਹੜਾ ਖੂਨਦਾਨ ਮਹਾਦਾਨ ਹੁੰਦਾ, ਕਿਸੇ ਜ਼ਿੰਦਗੀ ਬਚਦੀ ਹੈ। ਔਰ ਅਸੀਂ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਜ਼ਿਲ੍ਹੇ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਜੀ, ਸਾਡੀ ਪੂਰੀ ਟੀਮ, ਕਿਸ਼ਨ ਲਾਲ ਸ਼ਰਮਾ ਜੀ, ਅਸੀਂ ਸਾਰੇ ਅੱਜ ਜਿੰਨੇ ਵੀ ਸਾਡੇ ਸਾਥੀ ਅਸੀਂ ਇਕੱਤਰ ਹੋਏ ਹਾਂ। ਅਸੀਂ ਇੱਥੇ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਯੂਨਿਟ ਅਸੀਂ ਲੈ ਕੇ ਜੋ ਬੱਚੇ ਥੈਲੀਸੀਮੀਆ ਦੇ ਨਾਲ ਗ੍ਰਸਿਤ ਹੈ, ਉਹਨਾਂ ਨੂੰ ਖੂਨ ਦੀ ਬਹੁਤ ਜ਼ਰੂਰਤ ਹੁੰਦੀ ਹੈ ਤੇ ਉਹਨਾਂ ਦੀ ਅਸੀਸ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੀ ਲੰਬੀ ਉਮਰ ਹੋਣੀ ਹੈ। ਅਸੀਂ ਅੱਜ ਉਹਨਾਂ ਦੀ ਲੰਬੀ ਉਮਰ ਵਾਸਤੇ ਦੁਆ ਵੀ ਕਰਾਂਗੇ, ਤੰਦਰੁਸਤ ਰਹਿਣ, ਆਬਾਦ ਰਹਿਣ ਔਰ ਸਾਡੇ ਦੇਸ਼ ਨੂੰ ਜੋ ਉਹਨਾਂ ਦਾ ਟੀਚਾ ਵਾ ਕਿ ਅਸੀਂ ਪਰਮ ਵੈਭਵ ਤੇ ਲੈ ਕੇ ਜਾਣਾ ਵਾ, ਦੇਸ਼ ਨੂੰ ਮੁੜ ਕੇ ਸੋਨੇ ਦੀ ਚਿੜੀਆ ਬਣਾਉਣਾ ਵਾ, ਇੱਕ ਨੰਬਰ ਤੇ ਲੈ ਕੇ ਜਾਣਾ ਵਾ, ਉਸ ਨਾਤੇ ਉਹ ਅਠਾਰਾਂ ਅਠਾਰਾਂ ਘੰਟੇ ਕੰਮ ਕਰ ਰਹੇ ਆ ਤੇ ਸਾਡੀ ਅੱਜ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਜੋ ਸਾਨੂੰ ਪਾਰਟੀ ਵੱਲੋਂ ਆਦੇਸ਼ ਹੋਇਆ ਵਾ ਕਿ ਲਗਾਤਾਰ ਪੰਦਰਾਂ ਦਿਨ ਅਸੀਂ ਜਿਹੜੇ ਜਿਹੜੇ ਕਾਰਜਕ੍ਰਮ ਕਰਨੇ ਆ, ਜਿਸ ਤਰੀਕੇ ਨਾਲ ਸਾਡੇ ਪ੍ਰਧਾਨ ਸਾਹਿਬ ਕਹਿਣਗੇ, ਅਸੀਂ ਉਹਦੀ ਇਨਬਿਲ ਪਾਲਣਾ ਕਰਕੇ ਮੋਦੀ ਸਾਹਿਬ ਦੀ ਲੰਬੀ ਉਮਰ ਵਾਸਤੇ ਅਸੀਂ ਕਾਮਨਾ ਕਰਾਂਗੇ।
ਭੰਡਾਰੀ ਸਾਹਿਬ, ਅੱਜ ਹੈਟ੍ਰਿਕ ਦਾ ਇਹ ਵੀ ਸੌ ਦਿਨ ਪੂਰੇ ਹੋਏ ਨੇ, ਇਹ ਸੌ ਦਿਨਾਂ ਦੇ ਕਾਰਜਕਾਲ ਨੂੰ ਕਿਵੇਂ ਵੇਖਦੇ?
ਦੇਖੋ ਜੀ, ਮੈਂ ਹੁਣ ਸੁਣ ਕੇ ਆਇਆ ਟੀਵੀ ਦੇ ਉੱਪਰ ਸਾਡੇ ਮਾਨਯੋਗ ਅਮਿਤ ਸ਼ਾਹ ਜੀ, ਸਾਡੇ ਗ੍ਰਹਿ ਮੰਤਰੀ ਸਾਹਿਬ, ਉਹਨਾਂ ਨੇ ਪੂਰੀ ਵੱਡੀ ਲਿਸਟ ਪੇਸ਼ ਕੀਤੀ ਹੈ ਹਿੰਦੁਸਤਾਨ ਦੇ ਲੋਕਾਂ ਦੇ ਮੂਹਰੇ ਵੀ ਕਿਸ ਤਰੀਕੇ ਦੇ ਨਾਲ ਅੱਜ ਮੋਦੀ ਸਾਹਿਬ ਗਲੋਬਲ ਲੀਡਰ ਬਣੇ ਆ, ਵੀ ਯੂਕਰੇਨ ਔਰ ਰਸ਼ੀਆ ਦਾ ਜੰਗ ਨੂੰ ਰੋਕਣ ਦੇ ਵਾਸਤੇ, ਸ਼ਾਂਤੀ ਲਿਆਉਣ ਵਾਸਤੇ ਅੱਜ ਉਹ ਆਪਣੀ ਮੱਧਸਥਤਾ ਕਰ ਰਹੇ ਆ। ਇਹ ਸਾਡੇ ਵਾਸਤੇ ਬੜੀ ਗਰਵ ਦੀ ਗੱਲ ਹੈਗੀ ਹੈ। ਬਾਕੀ ਡਿਵੈਲਪਮੈਂਟ ਦੇ ਕੰਮ ਤਾਂ ਅਣਗਿਣਤ ਗਿਣਾਏ ਉਹਨਾਂ ਨੇ, ਅਣਗਿਣਤ ਗਿਣਾਏ ਆ, ਮੈਂ ਉਸ ਪਾਸੇ ਨਹੀਂ ਜਾਂਦਾਗਾ, ਲੇਕਿਨ ਅੱਜ ਜਿਹੜੀ ਦੇਸ਼ ਦੀ ਸਾਡੀ ਤਾਕਤ ਬਣੀ ਹੈ, ਉਹ ਸਾਡੇ ਵਾਸਤੇ ਸੁਪਰੀਮ ਹੈਗੀ ਹੈ। ਅਸੀਂ ਇਹੀ ਦੁਆ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਇੱਦਾਂ ਹੀ ਪੁਲਾਂਘਾਂ ਪੁੱਟਦਾ ਰਹੇ ਤੇ ਜੋ ਸਾਡਾ ਟੀਚਾ ਵਾ ਕਿ ਅਸੀਂ ਤੀਜੀ ਮਹਾਸ਼ਕਤੀ ਬਣਨਾ ਵਾ, ਉਹਦੇ ਵਿੱਚ ਅਸੀਂ ਸਾਰੇ ਸਾਡੀ ਪਾਰਟੀ ਜਿੰਨੇ ਵੀ ਸਾਥੀ ਆ, ਅਸੀਂ ਮਿਹਨਤ ਕਰਕੇ ਪੰਜਾਬ ਦੇ ਵਿੱਚ ਵੀ ਅਸੀਂ ਬੂਟਾ ਲਾ ਰਹੇ ਹਾਂ।
ਬਿਲਕੁਲ।
ਪੰਜਾਬ ਦੇ ਵਿੱਚ ਭਾਜਪਾ ਦਾ ਕਮਲ ਖਿਲੇ, ਉਹਦੇ ਲਈ ਸਾਡੀ ਸਾਰੀ ਟੀਮ ਰਲ ਕੇ ਪ੍ਰਯਾਸ ਕਰ ਰਹੀ ਹੈ। ਔਰ ਮੈਂ ਇੱਕ ਵਾਰੀ ਫੇਰ ਮੋਦੀ ਸਾਹਿਬ ਦੀ ਲੰਬੀ ਉਮਰ ਵਾਸਤੇ ਕਾਮਨਾ ਕਰੂੰਗਾ। ਆਪਣੀ ਪੂਰੀ ਪਾਰਟੀ ਵੱਲੋਂ, punjab ਪ੍ਰਦੇਸ਼ ਵੱਲੋਂ, ਜ਼ਿਲ੍ਹਾ ਪ੍ਰਧਾਨ ਸਾਹਿਬ ਵੱਲੋਂ, ਸਾਰੀ ਟੀਮ ਵੱਲੋਂ ਅਸੀਂ ਦੁਆ ਕਰਦੇ ਹਾਂ, ਮਹਾਰਾਜ ਉਹਨਾਂ ਦੀ ਲੰਬੀ ਉਮਰ ਵਿੱਚ ਸਵਸਥ ਰਹਿਣ, ਇਸੇ ਤਰੀਕੇ ਨਾਲ ਹਿੰਦੁਸਤਾਨ, ਸਾਡੀ ਭਾਰਤ ਮਾਂ ਦੀ ਸੇਵਾ ਕਰਦੇ ਰਹਿਣ। Thank you so much.
ਧੰਨਵਾਦ, ਗੱਲਬਾਤ ਕਰ ਲਈ। ਸੋ ਇਹ ਸਨ ਕ੍ਰਿਸ਼ਨ ਦੇਵ ਭੰਡਾਰੀ, ਅਹ ਸਾਬਕਾ ਸੀਪੀਐਸ ਵੀ ਰਹੇ ਨੇ ਤੇ ਅਹ ਵਿਧਾਇਕ ਵੀ ਰਹੇ ਨੇ ਜਲੰਧਰ ਨਾਰਥ ਤੋਂ। ਤੇ ਜ- ਜਿਹੜਾ ਅਹ, ਅਹ, ਪ੍ਰਧਾਨ ਮੰਤਰੀ ਮੋਦੀ ਹੋਰਾਂ ਦਾ ਜਿਹੜਾ ਜਨਮ ਦਿਹਾੜਾ ਹੈਗਾ, ਲਗਾਤਾਰ ਪੰਦਰਾਂ ਦਿਨ ਇਹ ਅਹ, ਮਨਾਇਆ ਜਾਣਾ ਹੈ। ਅਹ, ਹਰੇਕ ਦਿਨ ਅਹ, ਨਵਾਂ ਕਾਰਜ ਜਿਹੜਾ ਹੈਗਾ ਉਹ ਕੀਤਾ ਜਾਣਾ, ਜਿਹੜਾ ਕਿ ਅਹ, ਲੋਕਾਂ ਦੇ ਸੇਵਾ ਪੱਖੀ ਲੋਕਾਂ ਦੇ ਲੋਕਾਂ ਦੀ ਸੇਵਾ ਪੱਖ ਨੂੰ ਦੇਖਦੇ ਹੋਏ ਅਲੱਗ-ਅਲੱਗ, ਜਿੱਦਾਂ ਅੱਜ ਖੂਨਦਾਨ ਹੈਗਾ, ਕੱਲ ਕੋਈ ਹੋਰ ਕਾਰਜ ਕਰਨਾ, ਉਸ ਤੋਂ ਬਾਅਦ ਕੋਈ ਹੋਰ ਕਾਰਜ ਕਰਨੇ, ਲਗਾਤਾਰ ਇੱਦਾਂ ਹੀ ਕਾਰਜ ਜਿਹੜੇ ਪੰਦਰਾਂ ਦਿਨ ਤੱਕ ਚਲਾਏ ਜਾਣੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।